ਬੀਬੀ, ਘੁੰਡ ਕੱਢ ਕੇ ਕਿੱਥੇ ਜਾਂਦੇ ਹੋ?
ਅਸੀਂ ਬਾਹਰ ਜਾਂਦੇ ਹਾਂ ਪੁੱਤ, ਘੱਗਰਾ ਪਾਇਆ ਹੋਇਆ, ਥੱਲੇ ਦੀ ਘੁੰਡ ਹੈ, ਉੱਤੋਂ ਦੀ ਸਾਡੇ।
ਆ ਦੇਖੋ ਜੀ, ਬੀਬੀ ਦਾ ਘੁੰਡ ਕੱਢਿਆ ਹੋਇਆ ਦੇਖੋ ਜੀ। ਐ ਦੇਖਦੇ ਹੁੰਦੇ ਸੀ ਵਹੁਟੀ ਨੂੰ ਐ ਘੁੰਡ ਚੱਕ ਕੇ, ਸੋਹਣੀ ਐ ਵਹੁਟੀ।
ਹਾਂ, ਐਂ ਦੇਖਿਆ ਕਰਦੇ।
ਹਾਂ ਬੀਬੀ, ਜਦੋਂ ਤੁਸੀਂ ਬਾਹਰ ਬੂਰ ਜਾਂਦੇ ਸੀ ਉਦੋਂ ਹੈ?
ਜਦ ਅਸੀਂ ਬਾਹਰ ਜਾਂਦੇ ਸੀ ਕੁੜੀਆਂ ਨਾਲ ਘੱਗਰੇ ਪਾ ਕੇ, ਸਾਡੇ ਫਲਾ ਹੋਇਆ ਕਰਦਾ ਉੱਥੇ, ਉਹ ਟੱਪਦੀਆਂ ਸੀ, ਅਸੀਂ ਘੱਗਰੇ ਬਿਨਾਂ ਨਹੀਂ ਟੱਪਦੀਆਂ ਤੀਆਂ।
ਹਾਂ। ਹੂੰ। ਅੱਛਾ, ਹੁਣ ਚੱਕਦੇ ਨੂੰ ਘੁੰਡ ਨੂੰ ਕਿੰਨਾ ਚਿਰ ਹੋ ਗਿਆ?
ਘੁੰਡ ਚੱਕਦੇ ਸੋਹਣੀਏ ਨਾਰੇ ਨੀ, ਤੈਨੂੰ ਸਾਲੂ ਕਹਿਣਾ।
ਹਾਂ।
ਮੂੰਹ ਤੋਂ ਘੁੰਡ ਚੱਕਦੇ ਸੋਹਣੀਏ ਨੀ, ਤੈਨੂੰ ਸਾਲੂ ਕਹਿਣਾ।
ਬੀਬੀ, ਸਾਲੂ ਕੌਣ ਸੀ? ਤੁਸੀਂ ਕਹਿੰਦੇ ਹੋ ਘੁੰਡ ਚੱਕਦੇ।
ਉਹ ਪੁੱਤ ਘਰ ਵਾਲਾ ਸਾਲੂ ਸੀ, ਉਹ ਕਹਿੰਦਾ ਵੀ ਮੇਰੇ ਮੂੰਹ ਤੋਂ, ਆਪਦੇ ਮੂੰਹ ਤੋਂ ਘੁੰਡ ਚੱਕ ਦੇ, ਮੈਂ ਮੂੰਹ ਦੇਖੂੰਗਾ ਤੇਰਾ।
ਹਾਂ। ਮੈਂ ਤੇਰਾ ਮੂੰਹ ਦੇਖਣਾ ਹੈ।
ਹਾਂ, ਉਹ ਬੰਦੇ ਤੋਂ ਵੀ ਬੋਲਦੀਆਂ ਨਹੀਂ ਸੀ ਤੇ ਅਸੀਂ ਪਹਿਲਾਂ ਆਪਦੇ ਬੰਦੇ ਨਾਲ ਦਿਨ 'ਚ ਨਾ
ਅੱਛਾ। ਹਾਂ। ਹੂੰ ਹੂੰ। ਅੱਛਾ, ਬੋਲਦੇ ਨਹੀਂ ਹੁੰਦੇ ਸੀ ਪਹਿਲਾਂ?
ਨਹੀਂ ਬੋਲਦੀਆਂ ਨਹੀਂ ਸੀਆਂ।
ਅੱਛਾ।
ਹਾਂ, ਜੇ ਅਸੀਂ ਮੰਜੇ 'ਤੇ ਬੈਠੇ ਹੁੰਦੇ ਫਿਰ ਥੱਲੇ ਬਹਿ ਜਾਂਦੀਆਂ ਜਦ ਸਹੁਰਾ ਆ ਜਾਣਾ ਸਾਡਾ।
ਹੂੰ
ਜਦ ਅਸੀਂ ਬਾਹਰ ਬੰਦਿਆਂ ਦੇ ਵਿੱਚ ਜਾਂਦੀਆਂ, ਥੱਲੇ ਦੁਪੱਟੇ ਦਾ ਘੁੰਡ ਹੁੰਦਾ, ਮੋਢਿਆਂ ਉੱਤੇ ਸਾਡੇ ਫੁਲਕਾਰੀ ਹੁੰਦੀ।
ਹੂੰ ਹੂੰ। ਅੱਛਾ, ਜਿਵੇਂ ਆਹ ਫੁਲਕਾਰੀ, ਤੁਸੀਂ ਆਹ ਫੁਲਕਾਰੀ ਮਤਲਬ ਦਿਖਾ ਰਹੇ ਹੋ ਵੀ ਇੱਦਾਂ ਫੁਲਕਾਰੀ ਵਾਂਗੂ ਇਸ ਤਰ੍ਹਾਂ ਹੁੰਦਾ ਸੀ ਹੈਂ, ਜਿਵੇਂ ਇਹ ਲਿਆ।
ਹਾਂ ਹਾਂ। ਫਿਰ ਭੈਣੇ ਅਸੀਂ ਕਹਿ ਦਿੰਦੀਆਂ ਮੇਰੀ, ਅਸੀਂ ਗਾਣਾ ਵੀ ਗਾ ਲੈਂਦੀਆਂ।
ਹੂੰ।
ਮੇਰੀ ਛੱਡ ਸੱਜਣਾ ਫੁਲਕਾਰੀ, ਹਾਕਾਂ ਮੈਨੂੰ ਕਰ ਵੱਜੀਆਂ। ਸੁਣ ਵੇ ਨਾਭੇ ਦਿਆ ਜੱਟਾ, ਛੱਡ ਦੇ ਮੇਰਾ ਦੁਪੱਟਾ, ਵੇ ਲੋਕ ਭੈੜੇ ਬੋਲੀਆਂ ਨੇ ਮਾਰਦੇ। ਸੁਣ ਵੇ ਨਾਭੇ ਦਿਆ ਜੱਟਾ, ਛੱਡ ਦੇ ਮੇਰਾ ਦੁਪੱਟਾ, ਵੇ ਸਤਾਰੇ ਟੁੱਟ ਜਾਣਗੇ।
ਵਾਹ।
ਸੁਣ ਵੇ ਨਾਭੇ ਦਿਆ ਜੱਟਾ, ਛੱਡ ਤੂੰ ਮੇਰਾ ਦੁਪੱਟਾ, ਵੇ ਲੋਕ ਭੈੜੇ ਬੋਲੀਆਂ ਨੇ ਮੈਨੂੰ ਮਾਰਦੇ।
ਬੀਬੀ, ਘੁੰਡ ਘੁੰਡ ਕੱਢ ਕੇ ਦਿਖਾਇਓ ਐ ਲੰਬਾ ਜਿਹਾ ਘੁੰਡ।
ਹਾਂ, ਅੱਛਾ ਅੱਛਾ ਪੁੱਤ, ਅੱਛਾ ਅੱਛਾ।
ਹਾਂ। ਪਹਿਲਾਂ ਪਹਿਲਾਂ ਕਿਵੇਂ ਘੁੰਡ ਕੱਢਦੇ ਸੀ, ਦਿਖਾਇਓ।
ਮਤਲਬ ਅਸੀਂ ਸਹੁਰਿਆਂ ਤੋਂ ਆਉਂਦੀਆਂ ਸੀ ਜਦੋਂ,
ਹਾਂ।
ਗੱਡੀ 'ਚ ਉੱਤਰ ਕੇ ਆਇਆ ਕਰਦੀਆਂ ਤੁਰ ਕੇ, ਸਾਨੂੰ ਕੁੜੀਆਂ ਲੈਣ ਆਇਆ ਕਰਦੀਆਂ, ਮੂਹਰੇ ਮੂਹਰੇ ਪ੍ਰਾਹੁਣਾ ਹੁੰਦਾ।
ਅੱਛਾ। ਹਾਂ। ਹਾਂ।
ਫਿਰ ਅਸੀਂ ਗਾਣਾ ਗਾਉਂਦੀਆਂ ਤਾਂ ਘੁੰਡ ਕੱਢ ਨੀ ਪਤਲੀਏ ਨਾਰੇ, ਸਹੁਰੀਆਂ ਦਾ ਪਿੰਡ ਆ ਗਿਆ।
ਹਾਂ। ਹਾਂ।
ਕਹ ਜੁੱਤੀ ਲੱਗਦੀ ਹੈ ਹਾਣੀਆਂ ਮੇਰੇ, ਤੂੰ ਤਾਂ ਲੰਮੀਆਂ ਪਲਾਂਘਾਂ ਚੱਕਦਾ।
ਅੱਛਾ, ਫਿਰ ਐ ਮੂੰਹ ਦੇਖਦੇ ਸੀ, ਹੈਂ, ਦੇਖਿਆ ਚੱਕ ਕੇ ਨਾ ਐਂ ਦੇਖਦੇ ਸੀ ਮੂੰਹ ਦੇ ਕੇ ਥੱਲੇ।
ਐਂ ਦੇਖਦੇ ਸੀ ਵਹੁਟੀ ਕਾਲੀ ਹੈ ਕਿ ਗੋਰੀ ਹੈ ਕਿ ਕਹੀ ਜਾਂਦਾ ਬੀਬੀ, ਪਹਿਲਾਂ ਇਹੀ ਰਿਵਾਜ ਹੁੰਦਾ ਸੀ ਨਾ।
ਹਾਂ ਪੁੱਤ, ਸਾਰੇ ਦੇਖਦੇ ਸੀ ਮੂੰਹ ਸਾਡੇ।
ਹੂੰ। ਚੱਕਦੇ ਬੀਬੀ ਘੁੰਡ ਹੁਣ।
ਟੂਮਾ
ਤੇ ਇਸ ਤਰ੍ਹਾਂ ਘੁੰਡ ਕੱਢਦੇ ਸੀ ਨਾ ਵੀ ਜਿਵੇਂ ਤੁਸੀਂ ਹੁਣ ਕੱਢਿਆ ਸੀ, ਤੇ ਦੂਜਾ ਘੁੰਡ ਕੱਢਿਆ ਲੰਬੇ ਵਾਲਾ ਜਿਹੜਾ ਐਂ ਕੱਢਦੇ ਹੁੰਦੇ।
ਉਹ ਦੂਜਾ ਸੀ ਬੇਟੇ, ਆਹ ਕੁੰਡ ਐਸ ਲੋਟ ਹੁੰਦਾ ਸੀ, ਜਾਂ ਤਾਂ ਐਂ ਕਰ ਲੈਂਦੀਆਂ ਸੀ ਐਂ।
ਹੂੰ ਹੂੰ। ਅੱਛਾ। ਹਾਂ, ਫਿਰ ਦਿਖਦਾ ਕਿ ਵਿੱਚ ਦੀ ਦਿਖਦਾ ਸੀ ਹੈਂ?
ਇਹਦੇ ਵਿੱਚ ਦੀ ਦਿਖਦਾ ਸੀ, ਦੁਪੱਟੇ ਵਿੱਚ ਦੀ, ਇਸ ਵਿੱਚ ਦੀ।
ਹਾਂ। ਇਹ ਕਦੋਂ ਕੱਢਦੀਆਂ ਸੀ? ਜਦੋਂ ਕਿਸੇ
ਇਹ ਅਸੀਂ ਊਂ ਵੈਸੇ ਤੁਰਦੀਆਂ ਜਦੋਂ ਕਿਸੇ ਪਾਸੇ ਜਾਣਾ ਸੀ।
ਅੱਛਾ, ਵੀ ਜੇ ਬਾਹਰਲੇ ਘਰ ਜਾਣਾ ਹੈ।
ਜਿਹੜਾ ਇਹ ਕੁੰਡ ਅਸੀਂ ਦੇ ਕੇ ਤੁਰਦੇ ਹਾਂ, ਇਹ ਸਹੁਰਿਆਂ ਤੋਂ ਆਇਆ ਕਰਦੀਆਂ, ਪੇਕਿਆਂ ਤੋਂ।
ਅੱਛਾ, ਜਿਹੜਾ ਪਹਿਲਾਂ ਲੰਬੇ ਵਾਲਾ ਘੁੰਡ ਕੱਢਿਆ।
ਹਾਂ, ਇਹ ਪਿੰਡ ਵਿੱਚ ਦੀ ਜਾਂ ਟੱਪਦੀਆਂ, ਸਾਨੂੰ ਕੁੜੀਆਂ ਲੈਣ ਆਉਂਦੀਆਂ,
ਅੱਛਾ, ਚੱਕਦੇ ਬੀਬੀ ਘੁੰਡ ਇਹ।
ਗੱਡੀ 'ਚ ਉਤਰਿਆ ਕਰਦੀਆਂ ਸੀ।
ਤੇ ਬੀਬੀ ਇੱਕ ਘੁੰਡ ਹੋਰ ਕੱਢਦੇ ਹੁੰਦੇ ਨੇ, ਮੂੰਹ ਜਿਹੇ 'ਚ ਲੈ ਕੇ ਐ, ਇੱਕ ਇੱਧਰਲਾ ਫੜ ਲੈਂਦੀਆਂ ਨੇ, ਮੂੰਹ 'ਚ ਫੜ ਲੈਂਦੀਆਂ।
ਉਹ ਤਾਂ ਐ
ਹਾਂ।
ਮੈਂ ਭਾਵੇਂ ਲੈ ਲੈ।
ਹਾਂ, ਅੱਛਾ, ਆਪਦੇ ਬੀਬੀ ਜੇਠ ਜੂਠ ਨਾਲ ਗੱਲ ਕਰਦੀਆਂ ਜਦੋਂ ਹੈਂ ਐਦਾਂ ਘੁੰਡ ਕੱਢਦੀਆਂ ਸੀ?
ਜੇਠ ਨਾਲ ਤਾਂ ਕੁੰਡ ਕੱਢਦੀਆਂ ਤੀਆਂ।
ਵੀ ਗੱਲ ਕਰਦੀਆਂ ਸੀ ਜਦੋਂ ਹੈਂ, ਫਿਰ ਐਂ ਗੱਲ ਕਰਦੀਆਂ ਸੀ ਐਂ ਘੁੰਡ ਕੱਢ ਕੇ।
ਹਾਂ ਹਾਂ,
ਫਿਰ ਖੇਤ ਰੋਟੀ ਲੈ ਕੇ ਤੁਸੀਂ ਜਾਂਦੇ ਹੋਵੋਗੇ, ਫਿਰ ਉਦੋਂ ਖੇਤਾਂ 'ਚ ਰੋਟੀਆਂ ਲੈ ਕੇ ਜਾਇਆ ਕਰਦੇ, ਫਿਰ ਤੁਸੀਂ ਘੁੰਡ ਕਿਵੇਂ ਕੱਢ ਕੇ ਜਾਂਦੇ ਸੀ ਪਿੰਡ ਵਿੱਚ ਦੀ, ਰੋਟੀਆਂ ਕਿਵੇਂ ਚੱਕਦੇ ਸੀ?
ਉਹ ਤਾਂ ਅਸੀਂ ਐਂ ਤੁਰ ਲੈਂਦੇ,
ਅੱਛਾ, ਤੁਸੀਂ ਫਿਰ ਜਦੋਂ ਖੇਤ ਜਾਂਦੇ ਹੁੰਦੇ ਸੀ ਐਂ ਘੁੰਡ ਕੱਢ ਕੇ ਜਾਂਦੇ ਸੀ?
ਐਂ ਡੇਗ ਲੈਂਦੀਆਂ ਕੁੰਡ।
ਅੱਛਾ। ਤੇ
ਸਾਰੇ ਰਾਤਾਂ ਨਹੀਂ ਕੁੰਡ ਕੱਢਦੀਆਂ ਨੇ, ਪਿੰਡ ਟੱਪ ਕੇ ਛੱਡ ਦਿੰਦੀਆਂ ਤੀਆਂ।
ਅੱਛਾ।
ਜਦੋਂ ਅਸੀਂ ਗੱਡੀ ਉੱਤਰ ਕੇ ਆਉਂਦੀਆਂ, ਮੂਹਰੇ ਪ੍ਰਾਹੁਣਾ ਹੁੰਦਾ, ਹੱਥ 'ਚ ਝੋਲੇ ਹੁੰਦੇ ਕੱਢੇ ਹੋਏ, ਕੱਪੜੇ ਲਿਆਉਂਦੀਆਂ ਜਦੋਂ।
ਹੂੰ ਹੂੰ ਹੂੰ।
ਉਹ ਕਹਿੰਦਾ ਵੀ ਕੁੰਡ ਕੱਢਣੀ ਪਤਲੀਏ ਨਾਰੇ, ਸਹੁਰਿਆਂ ਦਾ ਪਿੰਡ ਆ ਗਿਆ।
ਹਾਂ।
ਵੀ ਜੁੱਤੀ ਲੱਗਦੀ ਹੈ ਹਾਣੀਆਂ ਮੇਰੇ, ਤੂੰ ਤਾਂ ਲੰਮੀਆਂ ਪਲਾਂਘਾਂ ਪੱਟਦਾ। ਜੁੱਤੀ ਲੱਗਦੀ ਹੈ
ਜੁੱਤੀ ਲੱਗਦੀ ਹਾਣੀਆਂ ਮੇਰੇ, ਲੰਬੀਆਂ ਪਲਾਂਘਾਂ ਪੱਟਦਾ।
ਲੰਗੀਆਂ ਲੰਬੀਆਂ ਪਲਾਂਘਾਂ ਪੱਟਦਾ, ਜੁੱਤੀ ਲੱਗਦੀ ਹੈ ਵੇ ਹਾਣੀਆਂ ਮੇਰੇ।
ਅੱਛਾ। ਦੇਖ ਲੈ। ਅੱਛਾ।
ਉਹ ਉਹ ਕਾਹਲਾ ਕਾਹਲਾ ਤੁਰਿਆ ਕਰਦਾ, ਨਵੀਂ ਬਹੂ ਤੀ ਹੌਲੀ ਤੁਰਦੀ ਸੀ, ਕੁੰਡ ਕੱਢਿਆ ਹੁੰਦਾ।
ਹੂੰ ਹੂੰ
ਫਿਰ ਉਹ ਵਗ ਜਾਂਦਾ ਘਰੇ, ਘਰੇ ਜਾ ਕੇ ਕੁੜੀਆਂ ਨੂੰ ਕਹਿ ਦਿੰਦਾ ਵੀ ਮੇਰੀ ਬਹੂ ਆ ਰਹੀ ਹੈ ਉੱਥੇ, ਲਿਆਓ ਜਾ ਕੇ।
ਹੂੰ।
ਫਿਰ ਉਹ ਘੱਗਰਾ ਲੈ, ਹਾਂ,
ਅੱਛਾ, ਉਹਨੂੰ ਅੱਛਾ, ਆਉਂਦੇ ਤਾਂ ਤੁਸੀਂ ਇਕੱਠੇ ਸੀ ਮਤਲਬ ਦੋਨੇ ਜੀਅ ਵੀ ਹੈਂ?
ਮਗਰ ਤਾਂ ਅਸੀਂ ਇਕੱਠੇ ਆਉਂਦੇ ਸੀ।
ਅੱਛਾ, ਅੱਗੇ ਆ ਕੇ ਫਿਰ ਉਹ ਮੂਹਰੇ ਆਉਂਦਾ ਸੀ, ਉਹ ਕਿੱਥੇ ਖੜਦੀ ਸੀ ਫਿਰ ਇੰਨੇ ਚਿਰ?
ਜਦੋਂ ਪਿੰਡ ਦੀ ਫਿਰਨੀ ਹੁੰਦੀ, ਫਿਰਨੀ 'ਤੇ ਤਾਰ ਦਿੰਦਾ,
ਹੂੰ। ਫਿਰ ਉਹ ਕਿੱਥੇ ਖੜਦੀ, ਕਿਹਦੇ ਕੋਲ ਖੜਦੀ ਇੰਨੇ ਚਿਰ?
ਇਕੱਲੀ ਬਹਿ ਜਾਂਦੀ
ਤੇ ਲੋਕ ਨੀ ਉਹਨੂੰ ਦੇਖਦੇ ਸੀਗੇ ਵੀ ਇਕੱਲੀ ਬੈਠੀ ਉਰੇ ਬਹੂ ਬਹੂ ਕਿਸੇ ਦੀ।
ਨਾ। ਫਿਰ ਉਹ ਕੁੜੀਆਂ ਕੁੜੀਆਂ ਆਉਂਦੀਆਂ ਲੈਣ ਘੱਗਰਾ ਲੈ ਕੇ, ਇਕੱਠੀਆਂ ਹੋ ਕੇ ਉਹ ਲੈ ਕੇ ਜਾਂਦੀਆਂ ਬਹੂ ਨੂੰ।
ਹੂੰ। ਫਿਰ ਘੱਗਰਾ ਪਵਾ ਕੇ ਫੇਰ ਲੈ ਕੇ ਜਾਂਦੀਆਂ ਪਿੰਡ ਵਿੱਚ ਦੀਆਂ।
ਹਾਂ, ਘੱਗਰਾ ਪਾ ਕੇ ਘੁੰਡ ਕੱਢ ਕੇ ਫਿਰ ਪਿੰਡ ਵਿੱਚ ਦੀ ਤੁਰ ਕੇ ਜਾਂਦੀਆਂ ਸੀ, ਮੂਹਰੇ ਕੁੜੀਆਂ ਹੁੰਦੀਆਂ।
ਵਾਹ ਬਈ ਵਾਹ। ਦੇਖ ਲਓ ਕਿੰਨੀ ਸੰਗ ਸ਼ਰਮ ਹੁੰਦੀ ਸੀ ਪਹਿਲਾਂ ਹਨਾ, ਕਿਸ ਤਰ੍ਹਾਂ ਲੈ ਕੇ ਜਾਂਦੇ ਸੀਗੇ ਨਾ ਵਹੁਟੀ ਨੂੰ, ਕਿੰਨਾ ਸਤਿਕਾਰ ਹੁੰਦਾ ਸੀ ਉਹਦਾ।
ਹਾਂ ਹਾਂ, ਸਾਰੇ ਦੇਖਿਆ ਕਰਦੇ ਬਹੂ ਆ ਗਈ, ਬਹੂ ਆ ਗਈ।
ਹੂੰ। ਵੀ ਬਹੁਤ ਵਧੀਆ ਵਿਆਹ ਸੀਗੇ ਪਹਿਲਾਂ ਵਾਲੇ ਹਨਾ।
ਬਾਹਲੇ ਸੋਹਣੇ ਸੀ ਵਿਆਹ।
ਹਾਂ।
ਕਿ ਬਾਰਾਂ ਵਰਤੀ ਕੀ ਖੱਟ ਲਿਆਏ, ਖੱਟ ਕੇ ਲਿਆਏ ਬਾਲੇ, ਕਿ ਚਿੱਠੀਆਂ ਬੰਦ ਹੋ ਗਈਆਂ, ਹੁਣ ਚੱਲ ਪਏ ਨੇ ਫੋਨ ਨਿਰਾਲੇ।
ਹੂੰ। ਹਾਂ ਇੱਥੇ ਲੈ ਬਈ, ਚਿੱਠੀਆਂ ਬੰਦ ਹੋ ਗਈਆਂ, ਹੁਣ ਚੱਲ ਪਏ ਫੋਨ ਨਿਰਾਲੇ।
ਹੁਣ ਤਾਂ ਫੋਨ ਫੋਨ ਨਿਰਾਲੇ।
ਵਾਹ ਬਈ ਵਾਹ।
ਨੀ ਸਹੁਰੇ ਕੋਲੋਂ ਘੁੰਡ ਛੱਡਤਾ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ।
ਹੂੰ।
ਲਿਆਇਆ ਖੱਟ ਕੇ ਲਿਆਇਆ ਪਤਾਸਾ। ਨੀ ਸਹੁਰੇ ਕੋਲੋਂ ਘੁੰਡ ਛੱਡਤਾ, ਨੰਗਾ ਰੱਖ ਲਿਆ ਕਲਿੱਪ ਵਾਲਾ ਪਾਸਾ, ਸਹੁਰੇ ਕੋਲੋਂ ਘੁੰਡ ਛੱਡਤਾ।
ਹੂੰ।
ਬਾਰਾਂ ਵਰਤੀ ਕੀ ਖੱਟ ਲਿਆਇਆ, ਖੱਟ ਕੇ ਲਿਆਇਆ ਤਾਰਾਂ, ਟੇਢੇ ਸਾਫੇ ਨੇ ਪੱਟ ਸਿੱਟੀਆਂ ਮੁਟਿਆਰਾਂ। ਵੇ ਟੇਢੇ ਸਾਫੇ ਨੇ ਪੱਟੀਆਂ ਨੇ ਮੁਟਿਆਰਾਂ, ਤੇਰੇ ਸਾਫੇ ਚੋਂ ਪੇਚ ਚੰਗਿਆੜਾ ਮਾਰੇ, ਵੇ ਤੇਰੇ ਸਾਫੇ ਚੋਂ ਪੇਚ ਚੰਗਿਆੜਾ ਮਾਰੇ। ਵੇ ਟੂਟੀ ਵਾਲੀ ਪੱਗ ਦੇਖ ਕੇ ਵੇ ਮਾਪੇ ਡੁੱਲ ਗਏ ਹਾਣੀਆਂ ਮੇਰੇ। ਤੇਰੀ ਟੂਟੀ ਵਾਲੀ ਪੱਗ ਦੇਖ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ।
ਵਾਹ ਬਈ ਵਾਹ।
ਗੁਰਦੇਵ ਕੌਰ ਅੱਸੀ ਸਾਲ ਉਮਰ।